ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈਗੀ ਹੈ ਜੀ, ਉਹ ਸਾਰੇ ਹੀ ਗਵਰਨਮੈਂਟ ਇੰਪਲਾਈ ਵਾਸਤੇ ਹੈ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਹਰਿਆਣਾ ਦੇ ਨੇ, ਠੀਕ ਹੈ ਜੀ। ਤਾਂ ਹੁਣੇ ਹੁਣੇ ਮਾਨਯੋਗ ਸੈਕਟਰੀ ਸਾਹਿਬ ਵੱਲੋਂ ਜਿਹੜਾ ਇੱਕ ਪੱਤਰ ਜਾਰੀ ਹੋਇਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤੇਰਾਂ ਮਾਰਚ ਦਾ ਹੀ ਇਹ ਜਿਹੜਾ ਪੱਤਰ ਉਹ ਜਾਰੀ। ਸੋ ਅੱਜ ਇਹੀ ਤੇਰਾਂ ਮਾਰਚ ਦਾ ਜਿਹੜਾ ਉਹ ਪੱਤਰ ਸਾਹਮਣੇ ਆ ਰਿਹਾ ਹੈ। ਤਾਂ ਪੱਤਰ ਹੈ ਕਿਸ ਚੀਜ਼ ਬਾਰੇ ਹੈ? Raising the age from ਅਠਵੰਜਾ ਤੋਂ ਸੱਠ years from government employees and sixty-two years in case of group D employees। ਤਾਂ ਹੁਣ ਕੀ ਹੋਇਆ ਜੀ, ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀ ਜਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇੱਕ ਨਿਊਜ਼ ਦੇਖੀ ਸੀ ਕਿ ਜਿਹੜੀ ਸਰਕਾਰ ਹੈ ਹਰਿਆਣਾ ਦੇ ਵਿੱਚ ਤੇ ਪਹਿਲਾਂ ਹੋਊਗਾ, ਠੀਕ ਹੈ ਜੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਇਹ ਕੀਤਾ ਜਾਊਗਾ। ਤਾਂ ਸਾਰੇ ਜਿੰਨੇ ਵੀ ਹੈਗੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਇਹ ਜਿਹੜਾ ਸਾਂਝਾ ਫੈਸਲਾ ਆਇਆ ਹੈ ਕਿ ਜਿਹੜੇ ਹੁਣ ਗਵਰਨਮੈਂਟ ਇੰਪਲਾਈਜ਼ ਨੇ, ਉਹਨਾਂ ਦੀ ਉਮਰ ਅਠਵੰਜਾ ਤੋਂ ਵਧਾ ਕੇ ਸੱਠ ਸਾਲ ਕਰ ਦਿੱਤੀ ਗਈ ਹੈ, ਠੀਕ ਹੈ ਜੀ, ਤੇ ਜਿਹੜੇ ਗਰੁੱਪ ਡੀ ਦੇ ਨੇ, ਠੀਕ ਹੈ, ਉਹਨਾਂ ਦੀ ਉਮਰ ਬਾਹਠ ਸਾਲ ਕਰ ਦਿੱਤੀ ਗਈ ਹੈ। ਤਾਂ ਅੱਜ ਦਾ ਇਹ ਜਿਹੜਾ ਨਵਾਂ ਪੱਤਰ ਸਾਹਮਣੇ ਆਇਆ ਆਪਣੇ, ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੀ ਉਮਰ ਅਠਵੰਜਾ ਤੋਂ ਵਧਾ ਕੇ ਸੱਠ ਸਾਲ ਕਰ ਦਿੱਤੀ ਗਈ ਹੈ ਅਤੇ ਜਿਹੜੇ ਗਰੁੱਪ ਡੀ ਦੇ ਜਿਹੜੇ ਹੈਗੇ ਕਰਮਚਾਰੀ ਉਹਨਾਂ ਦੀ ਬਾਹਠ ਸਾਲ ਹੋ ਗਈ ਹੈ। ਤਾਂ ਹੁਣ ਇਹਦੇ ਵਿੱਚ ਕੀ ਹੈ, ਕੁਛ ਕੁ ਜਿਹੜੀ ਬਾਹਠ ਤੋਂ ਵੀ ਪਲੱਸ ਕੀਤੀ ਜਾਊਗੀ। I am directed to invite the attention to the rule, ਠੀਕ ਹੈ, Punjab Civil Service volume one part, which the internally provides the for the age of superannuation Haryana government employees at fifty-eight year, except in the case of judicial officer group four handicapped and blind employees, in whose case such has been prescribed as sixty years। ਤਾਂ ਜਿਹੜੇ ਇਹਦੇ ਵਿੱਚ ਅ, ਕਰਮਚਾਰੀ ਹੋਣਗੇ, ਠੀਕ ਹੈ ਜੀ, ਉਹਨਾਂ ਨੂੰ ਚਾਹੇ ਉਹ ਬਲਾਈਂਡ ਹੋਣ ਚਾਹੇ ਹੈਂਡੀਕੈਪਟ ਹੋਣ, ਉਹਨਾਂ ਸਾਰੇ ਕੇਸ ਨੂੰ ਵਿੱਚ ਮਿਲਾ ਕੇ ਜਿਹੜੀ ਉਹਨਾਂ ਦੀ ਉਮਰ ਉਹ ਸੱਠ ਸਾਲ ਕੀਤੀ ਗਈ ਹੈ। The matter has been reconsidered by the state of the government. It has been decided that the age of superannuation retirement of Haryana government employees increased ਅਠਵੰਜਾ ਤੋਂ ਸੱਠ ਸਾਲ ਕੀਤੀ ਗਈ। Similar, the age of superannuation retirement for the civil sorry class four employees increased ਸੱਠ ਤੋਂ ਬਾਹਠ ਸਾਲ ਕੀਤੀ ਗਈ ਹੈ, ਠੀਕ ਹੈ। ਪਹਿਲਾਂ ਉਹਨੂੰ ਸੱਠ ਸਾਲ ਸੀ, ਹੁਣ ਉਹ ਦੋ ਸਾਲ ਵਧਾ ਕੇ ਬਾਹਠ ਸਾਲ ਕਰ ਦਿੱਤੀ, ਭਾਵ ਦੋ ਸਾਲ ਦਾ ਜਿਹੜਾ ਉਹ ਅ, ਸਮਾਂ ਵਧਾ ਦਿੱਤਾ ਗਿਆ ਪਰਖ, ਠੀਕ ਹੈ ਜੀ, ਪਰਖ ਨਹੀਂ ਕਹਿ ਸਕਦੇ, ਸੌਰੀ, ਜਿਹੜਾ ਹੈਗਾ ਉਹਨਾਂ ਦਾ ਸੇਵਾ ਕਾਲ, ਠੀਕ ਹੈ ਜੀ।
ਤਾਂ these instruction will be come into force immediately. This decision may please be brought to the notice for all the concerned for district compliance. ਤਾਂ ਠੀਕ ਹੈ ਜੀ, ਅੱਜ ਤੋਂ ਹੀ ਜਿਹੜਾ ਇਹ ਫੋਰਸਲੀ ਇਮੀਡੀਏਟ, it means ਤੇਰਾਂ ਤੋਂ ਹੀ ਜਿਹੜਾ ਉਹ ਲਾਗੂ ਹੋ ਚੁੱਕਾ ਜੀ। ਠੀਕ ਹੈ ਜੀ। ਤਾਂ ਬਾਕੀ ਕਰਮਚਾਰੀਆਂ ਨੂੰ ਜਾਂ ਹੋਰ ਵੀ ਜਿੰਨੇ ਵੀ ਆਪਣੇ ਦੋਸਤ ਮਿੱਤਰਾਂ ਨਾਲ ਸਾਂਝਾ ਕਰਿਓ ਕਿ ਜਿਹੜੀ ਹੁਣ ਉਹਨਾਂ ਦੀ ਉਮਰ ਹੈਗੀ ਉਹ ਅਠਵੰਜਾ ਤੋਂ ਦੋ ਸਾਲ ਵਧਾ ਦਿੱਤੀ ਗਈ ਹੈ। ਤੁਸੀਂ ਦੋ ਸਾਲ ਜਿਹੜਾ ਹੋਰ ਆਪਣਾ ਜਿਹੜਾ ਸੇਵਾ ਉਹ ਨਿਭਾ ਸਕਦੇ ਹੋ। ਸੋ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।